Punjabi ਦੇ ਪ੍ਰਸਿੱਧ ਗਾਇਕ ਤੇ ਅਦਾਕਾਰ Diljit Dosanjh ਨੂੰ ਆਸਟ੍ਰੇਲੀਆ ਵਿੱਚ ਉਹਨਾਂ ਦੇ ਨਵੇਂ ਹੋਣ ਵਾਲੇ ਕੌਨਸਰਟ ਨੂੰ ਲੈ ਕੇ ਖਾਲਿਸਤਾਨ ਸੰਗਠਨਾਂ ਦੇ ਵੱਲੋਂ ਗੰਭੀਰ ਧਮਕੀ ਮਿਲੀ ਹੈ। America based Khalistani group Sikhs for Justice ਨੇ ਐਲਾਨ ਕੀਤਾ ਹੈ ਕਿ 1 ਨਵੰਬਰ ਨੂੰ ਮੈਲਬੌਰਨ ਦੇ ਵਿੱਚ ਹੋਣ ਵਾਲੇ ਦਿਲਜੀਤ ਦੇ ਔਰਾ ਟੂਰ ਕਨਸਰਟ ਨੂੰ ਬੰਦ ਕਰਵਾਇਆ ਜਾਵੇਗਾ। ਦਿਲਜੀਤ ਦੇ ਵੱਲੋਂ ਬਾਲੀਵੁੱਡ ਅਦਾਕਾਰ Amitabh Bachchan ਦੇ ਮਸ਼ਹੂਰ Kaun Banega Crorepati ਪ੍ਰੋਗਰਾਮ ਦੇ ਵਿੱਚ ਮਹਿਮਾਨ ਵਜੋਂ ਹਿੱਸਾ ਲਿਆ ਗਿਆ, ਜਿੱਥੇ ਉਸਨੇ ਸਨਮਾਨ ਦੇ ਵਜੋਂ Amitabh Bachchan ਦੇ ਪੈਰ ਛੂਹੇ। ਕੁਝ ਸਿੱਖ ਸੰਗਠਨਾਂ ਨੂੰ Diljit Dosanjh ਦੇ ਵੱਲੋਂ Amitabh Bachchan ਦੇ ਪੈਰ ਛੂਹਣਾ ਪਸੰਦ ਨਹੀਂ ਆਇਆ। Sikh for Justice ਦੇ ਵੱਲੋਂ Amitabh Bachchan ਨੂੰ ਦਿੱਲੀ ਦੇ ਵਿੱਚ ਹੋਏ 1984 ਦੇ ਵਿੱਚ ਸਿੱਖ ਵਿਰੋਧੀ ਨਸਲਕੁਸ਼ੀ ਮਾਮਲੇ ਵਿੱਚ ਸ਼ਮੂਲੀਅਤ ਦੇ ਇਲਜ਼ਾਮ ਲਗਾਏ ਹੋਏ ਨੇ। ਸੰਗਠਨ ਦੇ ਮੁਖੀ Gurpatwant Singh Pannun ਨੇ ਦਿਲਜੀਤ ਦੇ ਉੱਤੇ ਵਿਸ਼ਵਾਸਘਾਤ ਕਰਨ ਦਾ ਇਲਜ਼ਾਮ ਲਗਾਇਆ ਤੇ ਨਿਸ਼ਾਨਾ ਸਾਧਿਆ ਅਤੇ ਨਾਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਅਪੀਲ ਕੀਤੀ ਕਿ Diljit Dosanjh ਨੂੰ ਬੁਲਾ ਕੇ ਇਸ ਮਾਮਲੇ ਤੇ ਜਵਾਬ ਮੰਗਿਆ ਜਾਵੇ। ਇਹ ਵਿਵਾਦ ਪੰਜਾਬੀ ਭਾਈਚਾਰੇ ਦੇ ਵਿੱਚ ਤਣਾਅ ਵਧਾ ਰਿਹਾ ਹੈ, ਜਦਕਿ ਦਿਲਜੀਤ ਨੇ ਇਸ ਮਾਮਲੇ ਤੇ ਹਾਲੇ ਤੱਕ ਕੋਈ ਵੀ ਜਵਾਬ ਨਹੀਂ ਦਿੱਤਾ। ਪਿਛਲੇ ਹਫ਼ਤੇ ਸਿਡਨੀ ਦੇ ਵਿੱਚ 3000 ਫੈਨਸ ਦੇ ਨਾਲ Diljit Dosanjh ਨੇ ਰਿਕਾਰਡ ਕਾਇਮ ਕੀਤਾ ਸੀ, ਪਰ ਹੁਣ ਮੈਲਬਰਨ ਵਾਲਾ ਸ਼ੋਅ ਖਤਰੇ ਦੇ ਵਿੱਚ ਨਜ਼ਰ ਆ ਰਿਹਾ। SFJ ਦੇ ਬਿਆਨ ਜਾਰੀ ਕਰਕੇ ਕਿਹਾ ਕਿ ਦਿਲਜੀਤ ਨੇ Kaun Banega Crorepati ਦੇ ਐਪੀਸੋਡ ਦੇ ਵਿੱਚ Amitabh Bachchan ਦੇ ਪੈਰ ਛੂਹ ਕੇ 1984 ਦੇ ਸਿੱਖ ਜੈਨੋਸਾਈਡ ਦੇ ਹਰ ਸ਼ਹੀਦ, ਵਿਧਵਾ ਅਤੇ ਪੀੜਿਤ ਨੂੰ ਠੇਸ ਪਹੁੰਚਾਈ ਹੈ। ਦੱਸ ਦਈਏ ਕਿ ਅਦਾਕਾਰ Amitabh Bachchan ਦੇ ਉੱਤੇ 31 ਅਕਤੂਬਰ 1984 ਨੂੰ ਖੂਨ ਕਾ ਬਦਲਾ ਖੂਨ ਵਰਗੇ ਨਾਅਰੇ ਲਗਾ ਕੇ ਭੀੜ ਨੂੰ ਸਿੱਖਾਂ ਦੇ ਖਿਲਾਫ ਭੜਕਾਉਣ ਦਾ ਇਲਜ਼ਾਮ ਲਗਾਇਆ, ਜਿਸ ਦੇ ਨਾਲ ਦਿੱਲੀ ਅਤੇ ਭਾਰਤ ਦੇ ਹੋਰ ਕਈ ਸ਼ਹਿਰਾਂ ਦੇ ਵਿੱਚ 30,000 ਤੋਂ ਜ਼ਿਆਦਾ ਸਿੱਖ ਮਾਰੇ ਗਏ। ਪੰਨੂ ਨੇ ਆਪਣੇ ਬਿਆਨ ਵਿੱਚ ਕਿਹਾ ਕਿ ਇਹ ਅਣਜਾਣਪੁਣਾ ਨਹੀਂ ਬਲਕਿ ਵਿਸ਼ਵਾਸਘਾਤ ਹੈ। SFJ ਨੇ ਕਨਸਰਟ ਵੈਨਿਊ ਦੇ ਬਾਹਰ ਦਿਲਜੀਤ ਦੇ ਪ੍ਰੋਗਰਾਮ ਦਾ ਬਾਈਕਾਟ ਕਰਨ ਦੀ ਅਪੀਲ ਕੀਤੀ ਹੈ। ਦਿਲਜੀਤ ਦੇ ਫੈਨਸ ਨੇ ਵੀ ਸੋਸ਼ਲ ਮੀਡੀਆ ਤੇ #StandWithDiljit ਅਤੇ #Boycott SFJ ਵਰਗੇ ਹੈਸ਼ਟੈਗ ਚਲਾਏ ਨੇ। ਉਧਰ ਪੰਜਾਬੀ ਸੰਗਠਨਾਂ ਨੇ ਅਪੀਲ ਕੀਤੀ ਹੈ ਕਿ ਅਜਿਹੀਆਂ ਧਮਕੀਆਂ ਨਾਲ ਭਾਈਚਾਰੇ ਦੇ ਵਿੱਚ ਵੰਡ ਨਾ ਪੈਦਾ ਕੀਤੀ ਜਾਵੇ ਤੇ ਦਿਲਜੀਤ ਨੂੰ ਸਮਰਥਨ ਦਿੱਤਾ ਜਾਵੇ। ਇਹ ਵਿਵਾਦ 1984 ਦੇ ਵਿੱਚ ਹੋਏ ਸਿੱਖ ਨਸਲਕੁਸ਼ੀ ਮਾਮਲੇ ਦੀ ਯਾਦ ਕਰਵਾਉਂਦਾ ਹੈ ਅਤੇ ਪੰਜਾਬੀ ਕਲਾਕਾਰਾਂ ਨੂੰ ਵੀ ਰਾਜਨੀਤਿਕ ਵਿਵਾਦਾਂ ਦਾ ਹੁਣ ਸਾਹਮਣਾ ਕਰਨਾ ਪੈ ਰਿਹਾ ਹੈ। ਦਿਲਜੀਤ ਦਾ ਟੂਰ ਫਿਲਹਾਲ ਜਾਰੀ ਹੈ ਤੇ ਫੈਨਸ ਸ਼ੋਅ ਕੈਂਸਲ ਨਾ ਹੋਣ ਦੀ ਉਮੀਦ ਕਰ ਰਹੇ ਨੇ।